ਅਸੀਂ ਸੁਵਿਧਾ ਸੈਂਟਰ ਜਾਂਦੇ ਸੀ ਅਤੇ ਲਾਈਨਾਂ 'ਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ ਅਤੇ ਸਾਡੇ ਘਰ ਹੁਣ ਆਪਣੇ ਆਪ ਹੀ EMPLOYE ਆ ਜਾਂਦੇ ਆ ਕਿ ਆਪਾਂ 1076 'ਤੇ ਫੋਨ ਕਰਦੇ ਆ, ਆਉਂਦੇ ਨੇ ਅਤੇ ਫਿਰ ਸਾਨੂੰ 2 ਦਿਨਾਂ ਬਾਅਦ ਸਰਟੀਫਿਕੇਟ ਮਿਲ ਗਿਆ।
ਜਨਤਾ ਨੂੰ ਘਰ ਬੈਠੇ ਜਨ ਸੁਵਿਧਾ ਮਿਲੇ, ਇਸ ਦੇ ਲਈ ਪੰਜਾਬ ਸਰਕਾਰ ਨੇ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਕੀਤੀ ਹੈ।
ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ 1076 'ਤੇ ਫੋਨ ਕਰਕੇ ਸਿਟੀਜ਼ਨ ਸਰਵਿਸਿਜ਼ ਦੀਆਂ ਸੇਵਾਵਾਂ ਆਪਣੇ ਘਰ ਬੈਠੇ ਲੈ ਸਕਦਾ ਹੈ, ਜਿਸ ਵਿੱਚ ਜਾਤੀ ਸਰਟੀਫਿਕੇਟ, ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰ ਬੈਠੇ ਦਿੱਤੀਆਂ ਜਾ ਰਹੀਆਂ ਹਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ 406 ਸੇਵਾਵਾਂ ਉਪਲਬਧ ਕਰਾਈਆਂ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। 5000 ਕਰੋੜ ਦੀ ਚੀਜ਼ ਅਸੀਂ 1040 ਕਰੋੜ ਚ ਖਰੀਦ ਲਈ ਤੇ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਜਿੱਥੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਨੂੰ ਖਤਮ ਕੀਤਾ ਤੇ ਲੰਗਰ ਦੀ ਪ੍ਰਥਾ ਨੂੰ ਸ਼ੁਰੂ ਕੀਤਾ ਸੀ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਜਿਹੜੀ ਆ ਉਹ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਨਹੀਂ ਤਾਂ ਸਰਕਾਰਾਂ ਵੇਚਦੀਆਂ ਨੇ। ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਹੁਣ ਵੀ ਤਾਂ ਚੱਲ ਹੀ ਰਿਹਾ ਦੇਸ਼ 'ਚ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਸਭ ਕੁਝ ਵੇਚਤਾ ਜੀ। ਇਹ ਪੰਜਾਬ ਸਰਕਾਰ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਜਿਹੜੀ ਖਰੀਦ ਰਹੀ ਹੈ ਕਿ ਸਾਨੂੰ ਦੇ ਦਿਓ। ਅਸੀਂ ਦੋ ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਕਿਹਾ ਹੋਇਆ, ਕਦੇ ਮੂਡ ਹੋਇਆ ਦੱਸਿਓ। ਸੋ ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਇੰਨੀਆਂ ਮਨਮਰਜ਼ੀਆਂ ਚੱਲਣੀਆਂ ਨਹੀਂ, ਤਾਂ ਆਪ ਹੀ ਖਰੀਦ ਲੈਂਦੇ ਫਿਰ। ਸੋ ਬੜਾ ਜ਼ਰੂਰੀ ਹੈ ਅੱਜ ਦਾ ਦਿਨ। ਮੈਂ ਵਧਾਈ ਦੇਣੀ ਚਾਹੂੰਗਾ ਬਿਜਲੀ ਮੰਤਰੀ ਸਾਹਿਬ ਨੂੰ ਔਰ ਉਹਨਾਂ ਦੇ ਸਾਰੇ ਸਟਾਫ ਨੂੰ ਜਿਹੜਾ ਪਰਦੇ ਦੇ ਪਿੱਛੇ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਆਉਣ ਸਾਰ ਅਸੀਂ 300 ਯੂਨਿਟ ਬਿਜਲੀ ਦੇ ਫ੍ਰੀ ਕੀਤੇ। 2 ਮਹੀਨਿਆਂ ਦਾ ਆਪਣੇ ਬਿੱਲ ਦਾ ਸਾਈਕਲ ਹੈ, 600 ਯੂਨਿਟ ਬਿਜਲੀ ਦੇ ਫ੍ਰੀ ਹੋ ਗਏ ਜੀ। ਸਾਰਿਆਂ ਲਈ ਕੀਤੇ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ ਚੱਲਦਾ। ਤੁਸੀਂ 600 ਤੋਂ ਥੱਲੇ ਰੱਖ ਲਓ ਆਪਣਾ ਮੀਟਰ ਦਾ ਰੀਡਿੰਗ, ਤੁਹਾਡਾ ਬਿੱਲ ਨਹੀਂ ਆਉਣਾ। 90% ਦੇ ਲਗਭਗ ਪੰਜਾਬ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਇਸ ਵਕਤ।
5-5, 7-7 ਹਜ਼ਾਰ ਰੁਪਈਆ ਬਿੱਲ, 10-10 ਹਜ਼ਾਰ ਦੇ ਵੀ ਬਿੱਲ ਆਏ। ਉਹੀ ਪੈਸਾ ਜਿਹੜਾ ਹੁਣ ਬੱਚਿਆਂ ਤੇ ਖਰਚ ਰਹੇ ਮਾਪੇ, ਕਬੀਲਦਾਰੀ ਲੀਹ ਤੇ ਆ ਜਾਂਦੀ ਹੈ ਇਹਦੇ ਨਾਲ। ਉਹੀ ਜਿਹੜਾ ਪੈਸਾ ਉਹ ਕਿਸੇ ਹੋਰ ਪਾਸੇ ਘਰ ਦੇ ਵਿੱਚ ਖਰਚਿਆ ਜਾ ਰਿਹਾ। ਫਿਰ ਆਮ ਤੌਰ ਤੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ, ਖਾਸ ਤੌਰ ਤੇ ਝੋਨੇ ਦੇ ਸੀਜ਼ਨ 'ਚ ਰਾਤ ਨੂੰ 1 ਵਜੇ ਆਊਗੀ ਜੀ ਰਾਤ ਨੂੰ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ 'ਚ ਸੌਣ ਜੋਗੇ। ਉੱਥੇ ਮੱਛਰ ਜਾਂ ਸੱਪਾਂ ਦੀਆਂ ਸਿਰੀਆਂ ਉੱਥੇ ਮਿੱਧਦੇ ਫਿਰਦੇ ਰਹਿੰਦੇ ਸੀ। ਉਹ ਆਊਗੀ ਵੀ ਟੁੱਟਵੀਂ, 2 ਘੰਟੇ ਆ ਗਈ, ਫਿਰ 2 ਘੰਟੇ ਚਲੀ ਗਈ, ਫਿਰ 2 ਘੰਟੇ ਆ ਗਈ, ਫਿਰ 1 ਘੰਟਾ ਚਲੀ ਗਈ। ਮੈਂ ਜਦੋਂ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 9 to 5 ਹੈ, ਚਲੋ ਅਮਰੀਕਾ ਕੈਨੇਡਾ ਵਾਲਾ 8 to 4 3 ਵੀ ਹੈਗਾ ਹੈ ਨਾ। ਵੀ ਯਾਰ ਇਕੱਲੇ ਕਿਸਾਨ ਦਾ ਯਾਰ ਖੇਤੀ ਅੰਨਦਾਤਾ ਕਹਿੰਦੇ ਜਿਹਨੂੰ, ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ? ਇਹ ਵੀ ਦਿਨੇ ਕਰ ਦੋ, ਨਾਲੇ ਸੋਲਰ ਵਾਲੀ ਵਰਤੀ ਜਾਊਗੀ। ਦਿਨੇ ਬਿਜਲੀ ਕਰਤੀ ਜੀ। ਇਸ ਵਕਤ ਅਸੀਂ 10 8 ਘੰਟੇ ਵੀ ਨਹੀਂ ਦਿੰਦੇ, ਅਸੀਂ ਤਾਂ 11 12 12 ਘੰਟੇ ਦਿੰਦੇ ਹਾਂ, ਕਿਉਂਕਿ ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਮੋਟਰ ਛੱਡ ਦੇ ਤੇ ਆਪਣੀ ਵੱਟਾਂ ਤੋੜ ਲੇ। ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਜਿਹੜਾ ਪਾਣੀ ਲੱਗ ਗਿਆ ਮੇਰੇ ਝੋਨੇ ਨੂੰ, ਜੇ ਲੋੜ ਪਈ ਕੱਲ੍ਹ ਨੂੰ ਲਾ ਦੂੰਗਾ ਮੈਂ, ਬਿਜਲੀ ਕਿਹੜਾ ਜਾਂਦੀ ਹੈ। ਔਰ ਮੈਂ ਇਹ ਗੱਲ ਕਹੀ ਸੀਗੀ, ਬਾਅਦ ਚ ਵਿਰੋਧੀ ਪਾਰਟੀਆਂ ਨੇ ਉਹਦਾ ਮਜ਼ਾਕ ਉਡਾਇਆ ਸੀ ਵੀ ਏਦਾਂ ਕਿਵੇਂ ਹੋ ਸਕਦਾ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਤੇ ਅੱਜ ਉਹ ਮੇਰੇ ਕੋਲ ਵੀਡੀਓ ਆਉਂਦੀਆਂ ਨੇ, ਬਿਜਲੀ ਵੀ ਹੁੰਦੀ ਹੈ, ਬੱਲਬ ਜਗਦਾ ਹੁੰਦਾ ਉੱਥੇ, ਜਿਹੜਾ ਮੋਟਰ ਵਾਲਾ ਕੋਠਾ ਹੁੰਦਾ ਉੱਥੇ ਟਿਊਬਵੈੱਲ ਵਾਲਾ, ਪਰ ਨਾਲ ਕਿਉਂਕਿ ਅਸੀਂ ਪੰਜਾਬ ਦੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰ ਲਿਆ, ਕੱਸੀਆਂ ਥੱਲੋਂ ਦੀ ਪਾਈਪਾਂ ਪਾਤੀਆਂ, ਤੇ ਉਹਦੇ ਨਾਲ ਪਾਣੀ ਲੱਗ ਰਿਹਾ ਹੁੰਦਾ ਤੇ ਮੋਟਰ ਬੰਦ ਹੁੰਦੀ ਹੈ, ਝੋਨੇ ਨੂੰ ਪਾਣੀ ਲੱਗ ਰਿਹਾ ਹੁੰਦਾ। ਜੇ ਵਿਜ਼ਨ ਕਲੀਅਰ ਹੋਵੇ, ਨੀਅਤ ਸਾਫ਼ ਹੋਵੇ, ਸਭ ਕੁਝ ਹੋ ਸਕਦਾ ਹੈ। ਤੇ ਬੜੇ ਖੁਸ਼ ਨੇ ਲੋਕ, ਕਹਿੰਦੇ ਯਾਰ ਦਿਨੇ ਬਿਜਲੀ ਆਉਂਦੀ ਹੈ, ਕਮਾਲ ਹੈ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀਗਾ। ਨਹੀਂ ਤਾਂ ਪਹਿਲਾਂ ਇੰਡਸਟਰੀ ਨੂੰ ਦਿਨ ਬੰਨੇ ਹੋਏ ਸੀ ਕੇਜਰੀਵਾਲ ਸਾਹਿਬ, ਮੰਡੀ ਗੋਬਿੰਦਗੜ੍ਹ ਵਾਲਿਆਂ ਨੂੰ ਪੁੱਛ ਕੇ ਦੇਖਿਓ, ਦਿਨ ਬੰਨੇ ਹੋਏ ਸੀ ਕਿ ਮੰਗਲਵਾਰ ਤੇ ਵੀਰਵਾਰ ਨੂੰ ਤੁਸੀਂ ਇੰਡਸਟਰੀ ਨਹੀਂ ਚਲਾ ਸਕਦੇ, ਕਿਉਂਕਿ ਬਿਜਲੀ ਹੈ ਨਹੀਂ ਜੀ ਸਾਡੇ ਕੋਲ ਲੋਕਾਂ ਦੇ ਨੂੰ। ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ 'ਚ 5 ਫੈਕਟਰੀਆਂ ਚੱਲਦੀਆਂ ਫੜੀਆਂ ਗਈਆਂ। ਮੈਂ ਕਿਹਾ ਫੈਕਟਰੀਆਂ ਫੜੀਆਂ, ਸ਼ਰਾਬ ਦੀ ਭੱਠੀ ਚੱਲਦੀ ਫੜੀ ਗਈ ਤਾਂ ਮੈਂ ਸੁਣਿਆ ਸੀ, ਫੈਕਟਰੀ ਚੱਲਦੀ ਫੜੀ ਗਈ ਕ੍ਰਾਈਮ ਹੈ ਸਰ ਕੋਈ? ਫੈਕਟਰੀ ਨੇ ਚੱਲਣ ਵਾਸਤੇ ਤਾਂ ਲਾਈ ਹੈ ਉਹਨਾਂ ਨੇ, ਬਿਜਲੀ ਹੈ ਨਹੀਂ ਸੀ ਇਹਨਾਂ ਕੋਲ। ਕੋਈ ਇਹਨਾਂ ਨੇ ਐਫਰਟ ਨਹੀਂ ਕੀਤੀ ਵੀ ਬਿਜਲੀ ਦਾ ਕਿਵੇਂ ਕਰੀਏ, ਫਿਊਚਰ ਗ੍ਰੀਨ ਐਨਰਜੀ ਵੱਲ ਜਾ ਰਿਹਾ, ਕਿਵੇਂ ਕਰੀਏ। ਨਾ, ਸਗੋਂ ਆਪ ਲੈ ਲਏ ਉਹਨਾਂ ਨੇ ਐਨਰਜੀ ਦੇ ਠੇਕੇ ਆਪ ਲੈ ਲਏ, ਐਨਰਜੀ ਮਿਨਿਸਟਰ ਆਪ ਸੀਗੇ। 12 12, 14 14 ਰੁਪਏ ਪਰ ਜਿਹੜਾ ਯੂਨਿਟ ਸੋਲਰ ਦਾ ਉਹਨਾਂ ਨੇ ਵੇਚੇ ਨੇ। 25 25 ਸਾਲ ਦੇ ਠੇਕੇ ਕੀਤੇ, ਅਸੀਂ ਆ ਕੇ ਕਈ ਕਈ ਕੈਂਸਲ ਕੀਤੇ ਹੈ ਜਿਹੜੇ ਐਗਰੀਮੈਂਟ ਕੀਤੇ ਹੈ। ਅੱਜ ਬਿਜਲੀ 2.5 ਰੁਪਏ ਅਵੇਲੇਬਲ ਮਾਰਕੀਟ 'ਚ, 2 ਰੁਪਏ 60 ਪੈਸੇ ਤੇ ਸਾਨੂੰ ਜਿਹੜਾ ਸੋਲਰ ਦਾ ਮਿਲ ਰਿਹਾ। ਤੁਸੀਂ 12 12, 15 15 ਰੁਪਏ ਦਾ ਐਗਰੀਮੈਂਟ 25 ਸਾਲ ਦਾ ਕਰਕੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ?